ਜਿਹੜੀ ਨਿਊ E V cars ਆਈਆਂ ਨੇ ਮਹਿੰਦਰਾ ਦੀ, ਇੱਕ ਆਈ ਹੈ B six ਤੇ ਦੂਜੀ ਆਈ ਹੈ X E V nine E। ਦੋਨਾਂ ਹੀ ਕਾਰਸ ਦੇ ਅੰਦਰ ਸਰ ਉਨਾਸੀ ਕਿਲੋਵਾਟ ਦੀ ਬੈਟਰੀ ਦੇ ਰਹੀ ਹੈ ਕੰਪਨੀ ਟੌਪ ਮਾਡਲ ਦੇ ਅੰਦਰ। ਕੰਪਨੀ ਨੇ ਪਚਵੰਜਾ ਲੱਖ ਕਿਲੋਮੀਟਰ ਬੈਟਰੀ ਦੀ ਟੈਸਟਿੰਗ ਕੀਤੀ ਹੈ ਪਹਿਲਾਂ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਪ੍ਰੋਡਕਟ ਲਾਂਚ ਕੀਤਾ ਹੈ ਤੇ ਤਾਂ ਜਾ ਕੇ ਉਹ ਲਾਈਫ ਟਾਈਮ ਵਾਰੰਟੀ ਦੇ ਰਹੇ ਨੇ ਬੈਟਰੀ ਦੇ ਅੰਦਰ। ਨੇਲ ਪੈਨੀਟ੍ਰੇਸ਼ਨ ਟੈਸਟ ਕੀਤੇ ਨੇ, ਵਾਟਰ ਇੰਗਰੈਸ ਟੈਸਟ ਕੀਤੇ ਨੇ, ਹੀਟ ਟੈਸਟ ਕੀਤੇ ਨੇ, ਫਾਇਰ ਟੈਸਟ ਕੀਤੇ ਨੇ, ਹਰ ਤਰੀਕੇ ਦੇ ਟੈਸਟ ਕੀਤੇ ਨੇ, ਸ਼ੌਕ ਟੈਸਟ ਕੀਤੇ ਨੇ, ਤਾਂ ਜਾ ਕੇ ਉਹਨਾਂ ਨੇ ਕਾਰ ਲਾਂਚ ਕੀਤੀ ਹੈ ਸਾਰੀ ਸੇਫਟੀ ਫੀਚਰਸ ਦੇ ਨਾਲ। ਜੇ ਆਪਾਂ ਫੀਚਰ ਦੀ ਗੱਲ ਕਰੀਏ ਤੇ ਕਾਰ ਦੇ ਅੰਦਰ ਉਹਨਾਂ ਨੇ ਫੀਚਰ ਬੜੇ ਅੱਛੇ ਪਾਏ ਹੋਏ ਨੇ। ਇੱਕ ਤਾਂ ਚਾਰਜਿੰਗ ਦੀ ਜਿਹੜੀ ਕਪੈਸਿਟੀ ਹੈ, ਵੀਹ ਮਿੰਟਸ ਤੇ ਅੱਸੀ ਪਰਸੈਂਟ ਤੱਕ ਦੀ ਚਾਰਜ ਹੋ ਜਾਂਦੀ ਹੈ ਕਾਰ। ਜਿਹੜਾ ਸਸਪੈਂਸ਼ਨ ਪਾਇਆ ਕਾਰ ਦੇ ਅੰਦਰ, ਉਹ ਰੋਡ ਤੇ ਅਕੋਰਡਿੰਗ ਆਪਣੇ ਆਪ ਅਡੈਪਟ ਹੁੰਦਾ ਰਹਿੰਦਾ ਹੈ, ਅਡੈਪਟਿਵ ਸਸਪੈਂਸ਼ਨ ਆ ਜਾਂਦਾ ਹੈ। ਤੇ ਫੀਚਰ is multiple features ਨੇ, ਜਿਵੇਂ ਇੱਕ ਆਟੋ ਪਾਰਕਿੰਗ ਫੀਚਰ ਹੈ। ਆਪਾਂ ਕੀ ਫੌਬ ਦੇ ਨਾਲ, ਰਿਮੋਟ ਦੇ ਨਾਲ ਕਾਰ ਨੂੰ ਡਰਾਈਵਰਲੈਸ ਅੱਗੇ ਤੇ ਪਿੱਛੇ ਕਰ ਸਕਦੇ ਹਾਂ, ਠੀਕ ਹੈ। ਆਟੋ ਪਾਰਕਿੰਗ ਫੀਚਰ ਹੈ, ਕਾਰ ਤੋਂ ਉਤਰ ਕੇ ਤੁਸੀਂ ਰਿਮੋਟ ਪਾਰਕਿੰਗ ਦੇ ਥਰੂ ਕਾਰ ਨੂੰ ਆਟੋਮੈਟਿਕਲੀ ਪਾਰਕ ਵੀ ਕਰ ਸਕਦੇ ਹੋ। ਮੇਰਾ ਨਾਮ ਜਸਮਿੰਦਰ ਸਿੰਘ ਹੈ। ਮੈਂ ਮਹਿੰਦਰਾ ਤੋਂ ਇੱਥੇ ਨੋਵੈਲਟੀ ਵੀਲਸ ਦੇਖ ਰਿਹਾ, ਇਲੈਕਟ੍ਰਿਕ ਕਾਰਸ ਦੇਖ ਰਿਹਾ ਹੁਣੇ ਇਸ ਟਾਈਮ। ਤੇ ਅੱਜ ਬੜਾ ਅੱਛਾ ਦਿਨ ਹੈ ਸਰ, ਆਪਣੀਆਂ ਦੋ ਗੱਡੀਆਂ ਆਫੀਸ਼ੀਅਲੀ ਲਾਂਚ ਕੀਤੀਆਂ ਨੇ। ਜਿਹੜੀ ਨਿਊ E V cars ਆਈਆਂ ਨੇ ਮਹਿੰਦਰਾ ਦੀ, ਇੱਕ ਆਈ ਹੈ B six ਤੇ ਦੂਜੀ ਆਈ ਹੈ X E V nine E। ਦੋਨਾਂ ਹੀ ਕਾਰਸ ਦੇ ਅੰਦਰ ਸਰ ਉਨਾਸੀ ਕਿਲੋਵਾਟ ਦੀ ਬੈਟਰੀ ਦੇ ਰਹੀ ਹੈ ਕੰਪਨੀ ਟੌਪ ਮਾਡਲ ਦੇ ਅੰਦਰ। ਇਹਦੇ ਅੰਦਰ ਕੰਪਨੀ ਕਹਿ ਰਹੀ ਹੈ ਬਈ ਕਾਰ ਦੀ ਰੇਂਜ ਜਿਹੜੀ ਕੰਪਨੀ ਕਲੇਮ ਕਰ ਰਹੀ ਹੈ, ਉਹ ਸਾਢੇ ਛੇ ਸੌ ਕਿਲੋਮੀਟਰ ਤੇ ਛੇ ਸੌ ਬਿਆਸੀ ਕਿਲੋਮੀਟਰ ਕਲੇਮ ਕਰ ਰਹੀ ਹੈ ਤੇ ਐਕਚੁਅਲ ਰੀਅਲ ਵਰਲਡ ਤੇ ਪੰਜ ਸੌ ਕਿਲੋਮੀਟਰ ਤੋਂ ਪਲੱਸ ਰੇਂਜ ਆ ਜਾਏਗੀ, ਜੋ ਕਿ ਅੱਜ ਦੀ ਡੇਟ ਤੇ ਕੰਪੀਟੀਸ਼ਨ ਵਿੱਚ ਆਪਾਂ ਕੋਈ ਵੀ ਕਾਰ ਦੇਖਦੇ ਹਾਂ ਤੇ ਕੋਈ ਵੀ ਇੰਨੇ ਕਮਿਟਮੈਂਟ ਨਾਲ ਰੇਂਜ ਆਫਰ ਨਹੀਂ ਕਰ ਰਹੀ ਜੋ ਮਹਿੰਦਰਾ ਕਰ ਰਹੀ ਹੈ। ਕੰਪਨੀ ਨੇ ਪਚਵੰਜਾ ਲੱਖ ਕਿਲੋਮੀਟਰ ਬੈਟਰੀ ਦੀ ਟੈਸਟਿੰਗ ਕੀਤੀ ਹੈ ਪਹਿਲਾਂ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਪ੍ਰੋਡਕਟ ਲਾਂਚ ਕੀਤਾ ਹੈ ਤੇ ਤਾਂ ਜਾ ਕੇ ਉਹ ਲਾਈਫ ਟਾਈਮ ਵਾਰੰਟੀ ਦੇ ਰਹੇ ਨੇ ਬੈਟਰੀ ਦੇ ਅੰਦਰ। They have thoroughly tested the battery. ਉਹਨਾਂ ਨੇ ਨੇਲ ਪੈਨੀਟ੍ਰੇਸ਼ਨ ਟੈਸਟ ਕੀਤੇ ਨੇ, ਵਾਟਰ ਇੰਗਰੈਸ ਟੈਸਟ ਕੀਤੇ ਨੇ, ਹੀਟ ਟੈਸਟ ਕੀਤੇ ਨੇ, ਫਾਇਰ ਟੈਸਟ ਕੀਤੇ ਨੇ, ਹਰ ਤਰੀਕੇ ਦੇ ਟੈਸਟ ਕੀਤੇ ਨੇ, ਸ਼ੌਕ ਟੈਸਟ ਕੀਤੇ ਨੇ, ਤਾਂ ਜਾ ਕੇ ਉਹਨਾਂ ਨੇ ਕਾਰ ਲਾਂਚ ਕੀਤੀ ਹੈ ਸਾਰੀ ਸੇਫਟੀ ਫੀਚਰਸ ਦੇ ਨਾਲ। ਤੇ ਕੰਪਨੀ ਬੜੀ ਪੋਜ਼ਿਟਿਵ ਹੈ, ਉਹਨਾਂ ਨੇ ਟਾਰਗੇਟਸ ਵੀ ਅੱਛੇ ਰੱਖੇ ਨੇ ਤੇ ਅੱਗੇ ਚੱਲ ਕੇ ਮਤਲਬ ਕੰਪਨੀ ਐਕਸਪੈਕਟ ਕਰ ਰਹੀ ਹੈ ਕਿ E V market ਵਿੱਚ ਆਪਣਾ ਡੋਮੀਨੇਸ਼ਨ ਆ ਜਾਏਗਾ। ਜੇ ਆਪਾਂ ਫੀਚਰ ਦੀ ਗੱਲ ਕਰੀਏ ਤੇ ਕਾਰ ਦੇ ਅੰਦਰ ਉਹਨਾਂ ਨੇ ਫੀਚਰ ਬੜੇ ਅੱਛੇ ਪਾਏ ਹੋਏ ਨੇ। ਇੱਕ ਤਾਂ ਚਾਰਜਿੰਗ ਦੀ ਜਿਹੜੀ ਕਪੈਸਿਟੀ ਹੈ, ਵੀਹ ਮਿੰਟਸ ਤੇ ਅੱਸੀ ਪਰਸੈਂਟ ਤੱਕ ਦੀ ਚਾਰਜ ਹੋ ਜਾਂਦੀ ਹੈ ਕਾਰ, ਇੰਨੀ ਫਾਸਟ ਚਾਰਜਿੰਗ ਉਹਨਾਂ ਨੇ ਦਿੱਤੀ ਹੋਈ ਹੈ। ਜਿਹੜਾ ਸਸਪੈਂਸ਼ਨ ਪਾਇਆ ਕਾਰ ਦੇ ਅੰਦਰ, ਉਹ ਰੋਡ ਤੇ ਅਕੋਰਡਿੰਗ ਆਪਣੇ ਆਪ ਅਡੈਪਟ ਹੁੰਦਾ ਰਹਿੰਦਾ ਹੈ, ਅਡੈਪਟਿਵ ਸਸਪੈਂਸ਼ਨ ਆ ਜਾਂਦਾ ਹੈ। ਜਿਹੜਾ ਸੌਫਟਵੇਅਰ ਪਾਇਆ, ਉਹਨੂੰ ਕੰਪਨੀ ਨੇ ਨਾਮ ਦਿੱਤਾ ਮਾਇਆ, ਜਿਹਨੂੰ ਆਪਾਂ ਕਹਿੰਦੇ ਆ ਮਹਿੰਦਰਾ ਆਰਟੀਫੀਸ਼ੀਅਲ ਇੰਟੈਲੀਜੈਂਸ। ਇਹਦੇ ਅੰਦਰ ਕੀ ਹੁੰਦਾ ਹੈ, ਸਨੈਪਡਰੈਗਨ ਦਾ ਜਿਹੜਾ ਆਪਾਂ ਚਿਪਸੈਟ ਹੈ, ਉਹ ਪਾਇਆ ਕੰਪਨੀ ਨੇ, which is fastest in the automotive segment. ਇਹਦੇ ਨਾਲ ਚੌਵੀ G B RAM ਹੈ, ਇੱਕ ਸੌ ਅਠਾਈ G B ਦੀ ਸਪੇਸ ਦਿੱਤੀ ਹੋਈ ਹੈ ਕੰਪਨੀ ਨੇ, ਸੋ that customer ਆਪਣੀ ਚੋਇਸ ਦੀ ਮਿਊਜ਼ਿਕ, ਵੀਡੀਓਜ਼ ਵਗੈਰਾ ਕੁਝ ਵੀ ਪਾ ਕੇ ਕਾਰ ਦੇ ਅੰਦਰ ਦੇਖ ਸਕਦਾ ਹੈ। ਜਿਵੇਂ ਆਪਾਂ ਅਗਰ ਫੀਚਰ ਦੀ ਗੱਲ ਕਰੀਏ ਤੇ ਫੀਚਰ is multiple features ਨੇ, ਜਿਵੇਂ ਇੱਕ ਆਟੋ ਪਾਰਕਿੰਗ ਫੀਚਰ ਹੈ। ਆਪਾਂ ਕੀ ਫੌਬ ਦੇ ਨਾਲ, ਰਿਮੋਟ ਦੇ ਨਾਲ ਕਾਰ ਨੂੰ ਡਰਾਈਵਰਲੈਸ ਅੱਗੇ ਤੇ ਪਿੱਛੇ ਕਰ ਸਕਦੇ ਹਾਂ, ਠੀਕ ਹੈ। ਆਟੋ ਪਾਰਕਿੰਗ ਫੀਚਰ ਹੈ, ਕਾਰ ਤੋਂ ਉਤਰ ਕੇ ਤੁਸੀਂ ਰਿਮੋਟ ਪਾਰਕਿੰਗ ਦੇ ਥਰੂ ਕਾਰ ਨੂੰ ਆਟੋਮੈਟਿਕਲੀ ਪਾਰਕ ਵੀ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਸਾਊਂਡ ਸਿਸਟਮ ਬੜਾ ਅੱਛਾ ਪਾਇਆ ਕੰਪਨੀ ਨੇ। ਹਾਰਮਨ ਕਾਰਡਨ ਦਾ ਸੋਲਾਂ ਸਪੀਕਰ ਦਾ ਸਾਊਂਡ ਸਿਸਟਮ ਹੈ, ਚੌਦਾਂ ਸੌ ਵਾਟਸ ਜਿਹਦੀ ਪਾਵਰ ਆਊਟਪੁੱਟ ਹੈ ਸਰ। ਇਹਦਾ ਪਾਵਰ ਮਤਲਬ ਡੋਲਬੀ ਐਟਮੋਸ ਸਪੋਰਟ ਦੇ ਨਾਲ ਇੱਕ ਇਹੋ ਜਿਹਾ ਐਂਬੀਐਂਸ ਕ੍ਰੀਏਟ ਹੁੰਦਾ ਹੈ, ਜਿਵੇਂ ਤੁਸੀਂ ਇੱਕ ਆਪਾਂ ਹਾਲ ਤੇ ਬੈਠੇ ਹਾਂ ਜਾਂ ਕਿਸੇ ਸਟੇਡੀਅਮ ਤੇ ਬੈਠੇ ਹਾਂ, ਉੱਦਾਂ ਦੀ ਫੀਲ ਆਉਂਦੀ ਹੈ ਸਾਊਂਡ ਦੀ, ਠੀਕ ਹੈ। ਇਸ ਤੋਂ ਇਲਾਵਾ ਸਰ, ਅਗਰ ਆਪਾਂ ਦੇਖੀਏ ਤੇ ਕਾਰ ਦੇ ਅੰਦਰ ਕੈਮਰਾ ਸਿਸਟਮ ਦਿੱਤਾ ਹੋਇਆ, ਜਿਹਨੂੰ ਕੰਪਨੀ ਕਹਿੰਦੀ ਆਈਡੈਂਟੀਟੀ ਫੀਚਰ। ਮੰਨ ਲਓ ਕੋਈ ਡਰਾਈਵਰ ਗੱਡੀ ਚਲਾ ਰਿਹਾ ਹੈ, ਉਹਨੂੰ ਹੋ ਗਿਆ ਕਾਫੀ ਟਾਈਮ ਗੱਡੀ ਚਲਾਉਂਦੇ, ਝਪਕੀ ਆ ਗਈ ਆ, ਉੱਦਾਂ ਦੀ ਕੋਈ ਸਿਚੁਏਸ਼ਨ ਹੁੰਦੀ ਹੈ, ਆਟੋਮੈਟਿਕਲੀ ਕਾਰ ਦੇ ਅੰਦਰ ਕੈਮਰਾ ਡਿਟੈਕਟ ਕਰ ਲੈਂਦਾ ਹੈ ਕਿ ਡਰਾਈਵਰ ਅਟੈਂਟਿਵ ਨਹੀਂ ਹੈ ਤੇ ਉਹ ਅਲਰਟ ਕਰਨਾ ਸਟਾਰਟ ਕਰ ਦਿੰਦਾ ਹੈ ਤੇ ਐਕਸੀਡੈਂਟ ਜਾਂ ਉੱਦਾਂ ਦੀ ਸਿਚੁਏਸ਼ਨ ਕੰਪਲੀਟਲੀ ਕਾਰ ਅਵੋਇਡ ਕਰਦੀ ਹੈ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਇੱਕ ਵਾਰੀ ਪਲੀਜ਼ ਨੋਵੈਲਟੀ ਵੀਲਸ ਵਿਜ਼ਿਟ ਕਰਿਓ sir. We have our outlet at Dhandari G T Road, ਇੱਕ ਹੈਗਾ ਮਲਹਾਰ ਰੋਡ ਤੇ ਤੇ ਇੱਕ ਸਾਊਥ ਸਿਟੀ ਹੈ ਸਰ। ਤੋ ਐਜ਼ ਪਰ ਯੋਰ ਕਨਵੀਨੀਅੰਸ ਤੁਸੀਂ ਕੋਈ ਵੀ ਲੋਕੇਸ਼ਨ ਆਊਟਲੈਟ ਜਾਓ, ਉੱਥੇ ਕਾਰਸ ਰੈਡੀਲੀ ਅਵੇਲੇਬਲ ਨੇ for test drive. So we have both the cars available with us, that is B six and X E V nine E. ਤੁਹਾਨੂੰ ਇਮੀਡੀਏਟਲੀ ਟੈਸਟ ਡਰਾਈਵ ਕਰਾਈ ਜਾਏਗੀ ਤੇ ਸਾਰੇ ਫੀਚਰਸ ਨੂੰ ਇੱਕ ਵਾਰੀ ਜ਼ਰੂਰ ਐਕਸਪਲੋਰ ਕਰਿਓ sir.
X E V nine E and X E V six ਜਿਹੜੀ ਮਹਿੰਦਰਾ ਦੀ E V vehicles ਹੈ, purely hundred percent made in India and new platform ਜਿਹੜਾ ਇਹਨਾਂ ਨੇ ਇਨ ਹਾਊਸ ਡਿਵੈਲਪ ਕੀਤਾ ਇਨਗਲੋ, and almost they have spent four thousand crores on R and D. So vehicle ਦੀ ਜਿਹੜੀ ਰਾਈਡ ਹੈ, that is very good, and ਜਦੋਂ ਇਹਦੀ ਪਿਕਅਪ ਔਰ ਉਹ ਤੁਸੀਂ ਦੇਖਦੇ ਹੋ, ਡਜ਼ਨਟ ਫੀਲ ਕਿ ਤੁਸੀਂ ਆਈਸ ਇੰਜਨ 'ਚ ਨਹੀਂ ਹੋ, ਬੈਟਰੀ ਆਪਰੇਟਡ ਕਾਰ ਚਲਾ ਰਹੇ ਹੋ। ਐਂਡ ਰੇਂਜ ਵੀ ਜਿਹੜੀ ਲੋਕਾਂ ਨੂੰ ਐਂਗਜ਼ਾਇਟੀ ਸੀਗੀ ਕਿ ਰੇਂਜ ਬਹੁਤ ਘੱਟ ਹੁੰਦੀ ਹੈ ਜਾਂ ਇੱਕ ਸਟੇਸ਼ਨ ਤੋਂ ਦੂਜੇ ਤੇ, ਸੋ ਜੋ ਆਲਮੋਸਟ ਜਿਹੜੀ ਇਹਦੀ ਰੀਅਲ ਲਾਈਫ ਰੇਂਜ ਹੈ, ਉਹ ਪੰਜ ਸੌ ਕਿਲੋਮੀਟਰ ਦੇ ਕਰੀਬ ਆ ਰਹੀ ਹੈ। So for a family and this X E nine specially ਜਿਹੜੀ ਹੈ, ਵੈਰੀ ਗੁੱਡ ਕਾਰ। ਜਿਹੜਾ ਅ, ਇਹਦਾ ਟਰੰਕ ਹੈਗਾ, that is six hundred fifty liters of boot space ਹੈ, ਪਲੱਸ ਫਰੰਕ ਜਿਹੜਾ ਹੈਗਾ one hundred twenty one hundred sixty almost liters ਜਿਹੜਾ ਫਰੰਕ ਹੈਗਾ ਸਟੋਰੇਜ ਸਪੇਸ ਹੈ। ਐਂਡ ਫਿਊਚਰ ਜਿਹੜਾ ਹੈਗਾ ਉਹ ਈਵੀਜ਼ ਦਾ ਹੀ ਹੈ, ਐਂਡ ਬਾਈ ਦਾ ਦੋ ਦੋ ਜ਼ੀਰੋ ਦੋ ਤਿੰਨ ਜ਼ੀਰੋ ਮੇਰੇ ਖਿਆਲ ਅਠੱਤੀ ਲੱਖ ਜਿਹੜੇ ਸਟੇਸ਼ਨਸ ਹੈ, ਚਾਰਜਿੰਗ ਪੁਆਇੰਟਸ ਚਾਹੀਦੇ ਹੋਣਗੇ, ਇੰਨੀ ਜ਼ਿਆਦਾ ਇਹਦੀ ਜਿਹੜੀ ਮਾਰਕੀਟਿੰਗ ਅੱਗੇ ਆਉਣ ਵਾਲੀ ਹੈ। So this is all I Wish them best of luck ਤੇ ਜੇ ਕਾਫੀ ਇਹਨਾਂ ਦੀ ਸੇਲ ਹੋਵੇ ਜੀ। ਐਂਡ ਬਾਕੀ ਜਿਹੜੀ ਟੈਕਨੀਕਲਟੀਜ਼ ਹੈ, ਉਹ ਤੁਸੀਂ ਇਹਨਾਂ ਨੂੰ ਪੁੱਛ ਲਓ। ਦੇਖੋ, ਇਹਦੇ ਚ ਅਪੀਲ ਦੀ ਤਾਂ ਨਹੀਂ, ਇਹ ਪਰਸਨਲ ਪ੍ਰੈਫਰੈਂਸ ਹੁੰਦੀ ਹੈ। ਤਾਂ ਮ- ਮੇਰੇ ਖਿਆਲ ਮੈਨੂੰ ਤਾਂ ਜਦੋਂ ਦੇ ਦੇਣਗੇ ਜੀ, ਮੈਂ ਤਾਂ ਬੁੱਕ ਕਰ ਹੀ ਦਿੱਤੀ ਹੈ। ਸੋ ਫਸਟ ਰੈਸਿਪੀਐਂਟ ਮੈਂ ਹੋਣਾ ਚਾਹਾਂਗਾ। ਸੋ ਮੇਰੇ ਲਈ ਤਾਂ ਪਰਸਨਲ ਪ੍ਰੈਫਰੈਂਸ ਮੇਰੀ ਹੈਗੀ ਹੈ, ਬਾਕੀ ਤਾਂ ਲੋਕਾਂ ਦੀ ਆਪਣੀ ਪ੍ਰੈਫਰੈਂਸ ਹੈ। ਇਹਦੇ 'ਚ ਜੀ ਵੇਰੀਐਂਟਸ ਹੈ ਇਹਨਾਂ ਦੇ, ਆਲਮੋਸਟ ਚਾਰ ਵੇਰੀਐਂਟਸ ਇਹਨਾਂ ਦੇ ਨੌਂ ਚ ਹੈ ਐਂਡ ਚਾਰ ਵੇਰੀਐਂਟਸ ਹੀ ਇਹਨਾਂ ਦੇ ਛੇ ਚ ਹੈ। ਸੋ ਪ੍ਰਾਈਸ ਰੇਂਜ ਵੀ ਉਸ ਤਰ੍ਹਾਂ, lowest variant starts from eighteen point nine and ਦੂਸਰੇ ਜਿਹੜਾ ਨੌਂ ਦਾ ਹੈਗਾ ਤਾਂ ਉਹਦਾ ਲੋਐਸਟ ਲੋਐਸਟ ਜਿਹੜਾ ਵੇਰੀਐਂਟ ਹੈ, that starts from twenty-one point nine and it goes up to nine thirty point five, and similarly ਜਿਹੜਾ ਦੂਜਾ ਹੈਗਾ ਛੱਬੀ ਪੁਆਇੰਟ ਪੰਜ ਤੱਕ ਜਾਂਦਾ ਛੇ ਦਾ ਹਾਈਐਸਟ ਵੇਰੀਐਂਟ ਜਿਹੜਾ। ਬਟ ਐਜ਼ ਆਫ ਡੇਟ ਜਿਹੜਾ ਟੌਪ ਵੇਰੀਐਂਟਸ ਹੈ, ਉਹੀ ਅਵੇਲੇਬਲ ਹੋਣਗੇ ਫਰੋਮ ਮਾਰਚ। ਬਾਕੀ ਜਿਹੜੇ ਵੇਰੀਐਂਟਸ ਹੈ, I think ਉਹਦੀ ਜੁਲਾਈ ਔਰ ਅਗਸਤ 'ਚ ਹੈਗੀ ਹੈ ਡਿਲੀਵਰੀਜ਼। ਠੀਕ ਹੈ। So booking are opening on fourteenth, so I have already given my check.
Thank you, sir. Thank you so much, sir. Sir, ਮੇਰਾ ਨਾਮ ਅਮਿਤੇਸ਼ ਸਿੰਘ ਹੈ, ਡਾਇਰੈਕਟਰ ਨੋਵਲਟੀ ਵੀਲਸ ਮਹਿੰਦਰਾ ਲੁਧਿਆਣਾ ਲੁਧਿਆਣਾ ਤੇ ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਵਿੱਚ ਅ, ਸਨਮਾਨਯੋਗ ਡੀਆਈਜੀ ਸਰ ਸਾਡੇ ਕੋਲ ਆਏ। ਸਾਡੀ ਅੱਜ ਮਹਿੰਦਰਾ ਦੀਆਂ ਦੋ ਨਵੀਆਂ ਗੱਡੀਆਂ ਲਾਂਚ ਹੋਈਆਂ ਨੇ, ਇਲੈਕਟ੍ਰਿਕ ਵਹੀਕਲਸ ਲਾਂਚ ਹੋਈਆਂ ਨੇ। ਦੇਖੋ, ਇਲੈਕਟ੍ਰਿਕ ਵਹੀਕਲਸ ਤਾਂ ਬਹੁਤ ਸਾਰੀਆਂ ਲਾਂਚ ਹੋ ਰਹੀਆਂ ਨੇ ਔਰ ਸਾਰੀ ਦੁਨੀਆ ਨੂੰ ਪਤਾ ਹੈ, ਬਟ ਮੈਂ ਕਹਿਣਾ ਚਾਹਾਂਗਾ, ਜਿਹੜੀ ਇਹ ਇਲੈਕਟ੍ਰਿਕ ਗੱਡੀਆਂ ਨੇ, ਤੁਸੀਂ ਆਪੇ ਆ ਕੇ ਇਹਨਾਂ ਦਾ ਫਰਕ ਦੇਖੋ। ਮੋਰ ਦੈਨ ਕਿ ਅਸੀਂ ਕੁਝ ਕਹੀਏ ਜਾਂ ਅਸੀਂ ਆਪਣੀ ਤਾਂ ਪ੍ਰੋਡਕਟ ਦੀ ਸਿਫਤ ਕਰਾਂਗੇ ਹੀ ਕਰਾਂਗੇ, ਬਟ ਤੁਸੀਂ ਇੱਕ ਵਾਰੀ ਜਦੋਂ ਇਹ ਪ੍ਰੋਡਕਟ ਨੂੰ ਦੇਖੋਗੇ ਤਾਂ ਤੁਸੀਂ ਆਪਣੇ ਵਿਜ਼ੂਅਲਾਈਜ਼ ਕਰੋਗੇ, ਯੈਸ, ਇਹ ਪ੍ਰੋਡਕਟ ਬਾਕੀ ਇਲੈਕਟ੍ਰਿਕ ਗੱਡੀਆਂ ਜਿਹੜੀ ਮਾਰਕੀਟ 'ਚ ਅਵੇਲੇਬਲ ਨੇ, ਜਿਹੜੀ ਲਾਂਚ ਹੋ ਰਹੀਆਂ ਨੇ, ਉਹਨਾਂ ਨਾਲੋਂ ਕਿਵੇਂ ਬਿਹਤਰ ਹੈ ਤੇ ਇਹਦੇ ਵਿੱਚ ਕੀ ਵੱਖਰੀ ਚੀਜ਼ਾਂ ਨੇ। ਜੋ ਫੀਚਰਸ ਇਸ ਗੱਡੀਆਂ ਦੇ ਵਿੱਚ ਨੇ, ਮੈਂ ਸਿਰਫ ਇੰਨੀ ਗੱਲ ਕਹਿ ਸਕਣਾ ਸਭ ਨੂੰ, ਜੋ ਫੀਚਰ ਇਹਨਾਂ ਗੱਡੀਆਂ ਦੇ ਵਿੱਚ ਨੇ B six and X E V nine, ਇਹਨਾਂ ਉਹ ਫੀਚਰ ਇਸ ਵੇਲੇ ਐਟ ਪ੍ਰੈਜ਼ੈਂਟ ਜਿੰਨੀ ਗੱਡੀਆਂ ਵੀ ਅਵੇਲੇਬਲ ਨੇ, ਈਵਨ ਤੁਸੀਂ ਮਹਿੰਗੀ ਤੋਂ ਮਹਿੰਗੀ ਮਰਸੀਡੀਜ਼ ਲੈ ਲਓ, ਆਡੀ ਲੈ ਲਓ, B M W ਲੈ ਲਓ, ਲੈਕਸਸ ਲੈ ਲਓ, ਉਹਨਾਂ ਦੀ ਜਿਹੜੀ ਇਲੈਕਟ੍ਰਿਕ ਗੱਡੀਆਂ ਨੇ, ਉਹਨਾਂ ਵਿੱਚ ਵੀ ਇਹ ਫੀਚਰਸ ਅਵੇਲੇਬਲ ਨਹੀਂ ਹੈਗੇ ਨੇ। ਐਂਡ ਮੈਂ ਸਭ ਨੂੰ ਇਹ ਰਿਕੁਐਸਟ ਕਰਾਂਗਾ ਆਪ ਤੁਹਾਡੇ ਮਾਧਿਅਮ ਤੋਂ ਲੁਧਿਆਣਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਤੁਸੀਂ ਸਭ ਨੇ ਸਾਨੂੰ ਬੜਾ ਸਤਿਕਾਰ, ਬੜਾ ਪ੍ਰੇਮ, ਬੜਾ ਪਿਆਰ ਦਿੱਤਾ ਨੋਵਲਟੀ ਵੀਲਸ ਨੂੰ ਲੁਧਿਆਣਾ ਦੇ ਵਿੱਚ। ਤੁਸੀਂ ਪਲੀਜ਼ ਸਾਡੇ ਸ਼ੋਰੂਮ, ਸਾਡੇ ਤਿੰਨ ਸ਼ੋਰੂਮ ਨੇ, south city Ludhiana and Malhar road ਦੇ ਉੱਤੇ ਐਂਡ ਇੱਕ ਢੰਡਾਰੀ ਕਲਾਂ ਦੇ ਵਿੱਚ ਜੀਟੀ ਰੋਡ ਦੇ ਉੱਤੇ ਮੇਨ ਸ਼ੋਰੂਮ ਹੈ। ਆਪ ਜੀ ਸਾਡੇ ਕਿਸੇ ਵੀ ਸ਼ੋਰੂਮ ਦੇ ਵਿੱਚ ਵੀ ਆ ਕੇ ਦੋਵੇਂ ਗੱਡੀਆਂ ਦੇ ਵਿੱਚੋਂ ਕੋਈ ਵੀ ਗੱਡੀ ਟੈਸਟ ਡਰਾਈਵ ਕਰ ਸਕਦੇ ਹੋ। ਐਂਡ ਟੈਸਟ ਡਰਾਈਵ ਕਰਕੇ ਮੈਂ ਇਸ ਗੱਲ ਦੇ ਉੱਤੇ ਸ਼ੋਰ ਹਾਂ, ਜੇ ਤੁਸੀਂ ਪਲਾਨਿੰਗ ਕਰ ਰਹੇ ਹੋ ਇਲੈਕਟ੍ਰਿਕ ਵਹੀਕਲ ਲਾਂਚ ਬਾਏ ਕਰਨ ਵਾਸਤੇ, ਜੇ ਤੁਹਾਡੇ ਮਨ ਵਿੱਚ ਥੋੜਾ ਬਹੁਤਾ ਵੀ ਸ਼ੱਕ ਹੈਗਾ ਉਹਦੀ ਰੇਂਜ ਨੂੰ ਲੈ ਕੇ, ਕਿਸੇ ਚੀਜ਼ ਨੂੰ ਲੈ ਕੇ, ਉਹ ਸਾਰੇ ਤੁਹਾਡੇ ਸ਼ੱਕ ਦੂਰ ਹੋਣਗੇ ਐਂਡ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਚੌਦਾਂ ਫੈਬ ਤੋਂ ਇਹਨਾਂ ਦੀ ਬੁਕਿੰਗ ਚਾਲੂ ਹੈ ਐਂਡ ਆਮ ਸ਼ੋਰ ਕਿ ਤੁਸੀਂ ਆਪਣੀ ਬੁਕਿੰਗ ਡੈਫੀਨੇਟਲੀ ਕਰਾਓਗੇ। ਅਗਰ ਤੁਹਾਡੇ ਮਨ ਵਿੱਚ ਕੋਈ ਦਸ ਪਰਸੈਂਟ ਵੀ ਪਲਾਨ ਹੈ ਨਾ ਇਲੈਕਟ੍ਰਿਕ ਵਹੀਕਲ ਦਾ ਲੈਣ ਦਾ ਤੇ ਨੱਬੇ ਪਰਸੈਂਟ ਕਨਫਿਊਜ਼ਨ ਹੈ, ਤੁਸੀਂ ਇੱਕ ਵਾਰੀ ਇਸ ਗੱਡੀਆਂ ਦੀ ਟੈਸਟ ਡਰਾਈਵ ਜ਼ਰੂਰ ਲਓ ਐਂਡ ਤੁਹਾਡੀ ਸਾਰੀ ਕਨਫਿਊਜ਼ਨ ਦੂਰ ਹੋ ਜਾਏਗੀ ਜੀ।